ਜੰਗੀਆਣਾ
ਸੈਕਿੰਡ।
ਸਾਢੇ ਸੱਤ ਨੰਬਰ ਸ਼ਕਰ ਜੰਗੀਆਣੇ ਦੇ ਤੇ ਚੌਦਾਂ ਨੰਬਰ, ਪੰਦਰਾਂ ਨੰਬਰ ਆ ਜਿਹੜੇ ਉਹ ਹੈ ਸ਼ਕਰਪੁਰ ਦੇ। ਸਾਰੀ ਸੰਗਤ ਦਾ ਧੰਨਵਾਦ ਆ। ਹੌਲੀ ਜਾਇਓ ਬਾਈ, ਧੁੰਦ ਪਈ ਐ, ਕਾਹਲੀ ਨਾ ਕਰੋ ਵੀਰ ਬੰਦਾ। ਸਾਰੀ
ਅੱਜ ਦੇ ਖੇਡ ਮੇਲੇ ਦਾ ਬੈਸਟ ਸੁਣਿਓ। ਬੈਸਟ ਜਾਫੀ ਤਿੰਨ ਟੱਚ ਦੋ ਜੱਫੇ, ਫਰਿਆਦ ਸ਼ਕਰਪੁਰ ਟਰੈਕਟਰ ਦਾ ਜੇਤੂ ਬਣ ਗਿਆ। ਫਰਿਆਦ ਲਈ ਤਾੜੀਆਂ ਮਾਰਿਓ ਜ਼ੋਰਦਾਰ।
ਅੱਜ ਦੇ ਟੂਰਨਾਮੈਂਟ ਦਾ ਬੈਟ ਰੇਡਰ।
ਪੰਜ ਰੇਡਾਂ ਪੰਜ ਨੰਬਰ, ਮੁੰਡਾ ਗੋਜਰਾ ਦਾ ਸ਼ਹਿਜ਼ਾਦ ਇੱਕ ਟਰੈਕਟਰ ਜਿੱਤ ਗਿਆ।
ਤੇ ਨਾਲ ਕਹਿੰਦੇ ਪੂਰੀਆ ਸੀਸਰ ਦੇ ਪੰਜ ਕਬੱਡੀਆਂ ਪੰਜ ਨੰਬਰ ਹੈ। ਸ਼ਾਜੀ ਦੇ ਪੰਜਾਂ ਚੋਂ ਪੰਜ ਹੈ। ਸ਼ਾਜੀ ਕਹਿੰਦੇ ਅੱਜ ਫੇਰ ਟਰੈਕਟਰ ਜਿੱਤ ਗਿਆ ਮੇਰੇ ਵੀਰੋ। ਮੁੰਡਾ ਗੁੱਜਰਾਂ ਦਾ ਕਬੱਡੀ 'ਚ ਖੁੱਤੀ ਪਾਵੇ, ਘਰ ਘਰ ਗੱਲਾਂ ਚੱਲੀਆਂ।
ਫਰਿਆਦ ਸ਼ਕਰਪੁਰ ਤੇ ਸ਼ਹਿਜ਼ਾਦ ਅਲੀ ਕਹਿੰਦੇ ਅੱਜ ਦੇ ਖੇਡ ਮੇਲੇ ਦੇ ਬੈਸਟ ਬਣੇ। ਟੀਮ ਦੀ ਸਹਿਮਤੀ ਦੇ ਨਾਲ ਜੱਗੂ ਹਾਕਮ ਵਾਲੀਆ ਸਾਂਝੇ ਤੌਰ ਤੇ ਜੁਆਇਨ ਹੈ।